ਹਾਂਜੀ ਦੋਸਤੋ ਕੀ ਹਾਲ ਚਾਲ ਨੇ ਉਮੀਦ ਕਰਦਾ ਸਾਰੇ ਵਧੀਆ ਹੋਵੋਗੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕੰਚਨ ਕੁਮਾਰੀ ਮਤਲਬ ਕਮਲ ਕੌਰ ਦਾ ਮੁੱਦਾ ਹੋ ਗਿਆ ਖਤਮ ਤੇ ਹੁਣ ਅਗਲਾ ਨੰਬਰ ਲੱਗੋ ਬਲੌਗਰਾਂ ਦਾ ਤੇ ਇਸ ਮੁੱਦੇ ਤੇ ਆਪਾਂ ਕਰਦੇ ਆ ਗੱਲ ਬਿਨਾ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆ ਸਟਾਰਟ ਮੈਂ ਆਲੂ ਦਾ ਪਰੌਂਠਾ ਖਾ ਰਹੀ ਹਾਂ ਠੀਕ ਆ ਦੇਖਦੇ ਆ ਮੇਰਾ ਮੇਰਾ ਭਾਰ ਵੱਧਦਾ ਪਹਿਲਾਂ ਕਿ ਨਜੀਬ ਲਾ ਦੱਸ ਦੇ ਚਲੋ ਮੇਰਾ 53 ਦੇ ਕਰੀਬ ਆ ਗਿਆ ਸੀਗਾ ਜਦੋਂ ਮੈਂ ਜਿੰਮ ਗਈ ਸੀ ਚਲੋ ਹੁਣ ਦੇਖੋ ਏ ਤੇਰਾ ਘਟ ਗਿਆ ਪਤਾ ਨਹੀਂ ਕਿੱਦਾਂ ਘਟ ਗਿਆ ਪਤਾ ਨਹੀਂ ਕਿੱਦਾਂ ਘਟ ਗਿਆ ਓਏ ਹੁਣ ਇਹਦਾ ਪਤਾ ਨਹੀਂ ਲੱਗ ਜਾਂਦਾ ਇਹ ਦੁਖੀ ਹੋ ਜਾਂਦੀ ਹੈ ਕਿ ਖੁਸ਼ ਹੋ ਜਾਂਦੀ ਹੈ weight ਘਟਣ ਤੋਂ ਉਹ ਨਾਲੇ ਕਮਲ ਭਾਬੀ ਤੂੰ ਤਾਂ ਸਾਰਾ ਦਿਨ ਡੱਫਦੀ ਆ ਤੇ ਤੇਰਾ weight ਕਿਵੇਂ ਘਟ ਗਿਆ ਇੰਨੇ ਦਿਨ ਹੋ ਗਏ ਦੁਪਹਿਰ ਦੀ ਰੋਟੀ ਤਾਂ ਮੈਂ ਖਾ ਨਹੀਂ ਰਹੀ ਮਿਸ ਹੋ ਜਾਂਦੀ ਰਾਤ ਦੇ ਵੀ ਇੱਕ ਅੱਧੀ ਡੇਢ ਬਸ ਤਪਾਰ ਘਟਣਾ ਹੀ ਆ ਸਹੀ ਗੱਲ ਆ ਰੋਟੀ ਖਾਣ ਦਾ ਟਾਈਮ ਕਿੱਥੇ ਆ ਬਿਜ਼ਨਸਮੈਨ ਬੰਦੇ ਆ ਅੰਬਾਨੀ ਨਾਲ ਪਾਰਟਨਰਸ਼ਿਪ ਯਾਰ ਗੱਲਾਂ ਤਾਂ ਐਵੇਂ ਕਰਦੀਆਂ ਜਿਵੇਂ ਨਾ ਬਹੁਤ ਹੀ ਤਗੜੇ ਦੇ ਬਿਜ਼ਨਸ ਚੱਲਦੇ ਹੁਣ ਸਾਰਾ ਦਿਨ ਬਿਜੀ ਰਹਿੰਦੀ ਆ ਉਹ ਸਵੇਰ ਨਾਲ ਹੀ ਚੱਕ ਲੈਂਦੀ ਆ ਫੋਨ ਤੇ ਕੰਜਲ ਖਾਣਾ ਸ਼ੁਰੂ ਕਰ ਦਿੰਦੀ ਆ ਓਏ ਤੂੰ 10 ਮਿੰਟ ਫੋਨ ਕੈਮਰਾ ਬੰਦ ਕਰਕੇ ਉਹ ਰੋਟੀ ਨਹੀਂ ਖਾ ਸਕਦੀ ਔਰ ਨਾਲੇ ਕਮਲ ਭਾਬੀ ਤੂੰ ਇਹ ਦੱਸ ਤੂੰ weight ਕਿੰਨਾ ਕਟਾਉਣਾ ਤੇਰਾ ਟਾਰਗੇਟ ਕੀ ਆ ਇਹਨੂੰ ਪਤਾ ਮੈਂ ਕਿਸਤੇ ਲੈਣਾ ਟਾਰਗੇਟ 47 ਟਾਰਗੇਟ ਹੈ ਮੇਰਾ 47 ਰੋਟੀ ਖਾਣਾ 47 47 ਵੇਟ ਕਰਨਾ ਮੈਂ ਆਪਣਾ ਆਲੂ ਦੇ ਪ੍ਰੋਟੇ ਖਾ ਖਾ ਕੇ 57 ਦੇ ਮੁੰਡੇ ਦਾ ਉਹਨਾਂ ਦਾ ਕਰ ਨਹੀਂ ਮੁੰਡਾ ਉਹ ਮੁੰਡਾ ਵਾ ਮੈਂ ਕੁੜੀ ਆ ਓਏ ਚੱਕਲਾ ਏ ਰੱਬਾ ਮੈਨੂੰ ਨਹੀਂ ਇਹਨੂੰ ਚੱਕਲਾ ਓਏ ਲੋਕੋ ਦੇਖ ਲੋ 60 ਸਾਲ ਦੀ ਕੁੜੀ ਓ ਯਾਰ ਮੁੰਡਾ ਇਹਦਾ ਵਿਉਣ ਵਾਲਾ ਹੋ ਗਿਆ ਹੈ ਤੇ ਸਿਰ ਦੇ ਵਾਲਾਂ ਦੇ ਨਾਲ ਨਾਲ ਇਹਦੇ ਨੱਕ ਦੇ ਵਾਲ ਵੀ ਚਿੱਟੇ ਹੋ ਗਏ ਹੋਣਗੇ ਤੇ ਇਹਦੇ ਚੋਂ ਹਲੇ ਤੱਕ ਬਚਪਨਾ ਹੀ ਨਹੀਂ ਜਾਈ ਜਾਂਦਾ ਉਹ ਯਾਰ ਇਹਨੂੰ ਨਾ ਬੋਲਣ ਲੱਗੇ ਸ਼ਰਮ ਨਹੀਂ ਆਈ ਤੇ ਮੈਨੂੰ ਸੁਣਨ ਲੱਗੇ ਵੀ ਸ਼ਰਮ ਆ ਗਈ ਆ ਇੱਕ ਨਾ ਇੱਕ ਦਿਨ ਮੇਰੀ ਸ਼ਪਤ ਆ ਮੈਂ ਆਪਣਾ ਵੇਟ ਸ਼ਪਤ 37 ਕਰਕੇ ਦਿਖਾਵਾਂਗੀ ਮੂੰਹ ਦੇਖ ਸ਼ਪਤ ਵਾਲੀ ਦਾ ਸੁਣ ਲਓ ਇਹਦੇ ਘਰ ਵਾਲੇ ਨੇ ਤਾਂ ਮੇਰੇ ਦਿਲ ਦੀ ਗੱਲ ਹੀ ਬੋਲਤੀ ਕਹਿੰਦਾ ਮੂੰਹ ਦੇਖ ਲੋ ਸ਼ਪਤਾਲੀ ਦਾ ਉਹ ਯਾਰ ਇਹਦੇ ਘਰ ਵਾਲਾ ਬੰਦਾ ਵਾਕ ਹੀ ਘੈਂਟ ਆ ਚੰਗੀ ਇਹਦੀ ਲਾਪਾ ਕਰਦਾ ਤੇ ਇਹਨੂੰ ਅਕਲ ਫੇਰ ਵੀ ਨਹੀਂ ਆਉਂਦੀ ਪਿੰਕੀ ਦੀ ਕੁੜੀ ਵੀ ਆਈ ਅੱਜ ਸਾਡੇ ਘਰ ਇੰਨੇ ਚਿਰ ਬਾਅਦ ਇਹ ਜੂਸ ਉਹਦੇ ਲਈ ਆਪਾਂ ਉਹਦਾ ਫੇਸ ਨਹੀਂ ਰਿਵੀਲ ਕਰ ਸਕਦੇ ਠੀਕ ਆ ਅੱਛਾ ਜੀ ਪਿੰਕੀ ਦੀ ਕੁੜੀ ਦਾ ਫੇਸ ਨਹੀਂ ਦਿਖਾ ਸਕਦੇ ਚਲੋ ਫਿਰ ਪਿੰਕੀ ਦਾ ਹੀ ਦਿਖਾ ਦਿਓ ਪਿੰਕੀ ਦੇ ਪਿੰਕੀ ਦੇ ਤਾਂ ਦੇਖ ਸਕਦਾ ਹਾਂ ਮੇਰੇ ਤੋਂ ਦੇਖ ਸਕਦਾ ਯਾਰ ਏਰੀ ਓਏ ਏਰੀ ਮੇਰੀ ਜੂਸ ਲਾ ਏਰੀ ਮੇਰੀ ਜੂਸ ਓਏ ਹੁਣ ਕਿਹੜੀ ਬਈਆਂ ਵਾਲੀ ਭਾਸ਼ਾ ਬੋਲਣ ਲੱਗ ਗਈ ਓ ਯਾਰ ਆਖੇ ਕੁੜੀ ਦਾ ਫੇਸ ਦਿਖਾ ਨਹੀਂ ਸਕਦੇ ਪਿੰਕੀ ਦਾ ਫੇਸ ਦੇਖ ਲੋ ਮਤਲਬ ਫੇਸ ਦਿਖਾਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਸੀ ਨਾ ਓਏ ਤੂੰ ਆਪ ਦਾ ਕਮੈਂਟਾਂ ਚ ਲੋਕਾਂ ਤੋਂ ਗਾਲ੍ਹਾਂ ਖਾਣੀ ਆਈਆਂ ਓਏ ਗਰੀਬਾਂ ਨੂੰ ਕਿਉਂ ਗਾਲ੍ਹਾਂ ਖਵਾਉਣੀ ਆ ਉਤੋਂ ਪਿੰਕੀ ਵੀ ਜਿਹੋ ਜਾਂ ਨਾਮ ਰੱਖਿਆ ਪਿੰਕੀ ਉਹੋ ਜੀ ਪਿੰਕ ਪਿੰਕੀ ਬਣ ਕੇ ਆਈ ਆ ਗਾਈਜ਼ ਆਪਾਂ ਨਾ ਤੁਹਾਨੂੰ ਪਿੰਕੀ ਦੀ ਜਿਹੜੀ ਬੇਟੀ ਆ ਉਹਦਾ ਫੇਸ ਨਹੀਂ ਰਿਵੀਲ ਕਰਨਾ ਉਹਦਾ ਤਾਰਫ ਬੋਲ ਕਰਾਂਗੇ ਉਹਦਾ ਨਾਮ ਦੱਸ ਸਕਦੇ ਆ ਉਹਦਾ ਨਾਮ ਹੈਗਾ ਲਵਲੀ ਬਸ ਇਸੇ ਨਾਲ ਸੰਤੁਸ਼ਟੀ ਕਰ ਲੋ ਲੈ ਸੁਣ ਲੋ ਇਹਦੀ ਗੱਲ ਵੀ ਅਖੇ ਉਹਦਾ ਫੇਸ ਦਿਖਾ ਨਹੀਂ ਸਕਦੇ ਤੇ ਨਾਮ ਸੁਣ ਕੇ ਸੰਤੁਸ਼ਟੀ ਕਰ ਲੋ ਨਹੀਂ ਸਾਡੀ ਤਾਂ ਜਿਵੇਂ ਜਾਨ ਨਿਕਲੀ ਆਂਦੀ ਸੀ ਨਾ ਪਿੰਕੀ ਦੀ ਕੁੜੀ ਦਾ ਫੇਸ ਦੇਖੇ ਬਿਨਾ ਉਹ ਯਾਰ ਹੱਦ ਹੋਈ ਪਈ ਐ ਇੰਨੀ ਬੇਸ਼ਰਮ ਹੋਈ ਪਈ ਐਰ ਕੋਈ ਵਿਚਾਰਾ ਉਹਨਾਂ ਦੇ ਘਰੇ ਮਿਲਣ ਆਇਆ ਤੇ ਉਹਨਾਂ ਦੀ ਕੁੜੀ ਨੂੰ ਐਵੇਂ ਬਦਨਾਮ ਕਰੀ ਜਾਂਦੀ ਆ ਵੀ ਲੋਕੀ ਜਿਵੇਂ ਐਕਸਾਈਟਡ ਸੀ ਨਾ ਉਹਦਾ ਫੇਸ ਦੇਖਣ ਲਈ ਮੈਂ ਪਿੰਕੀ ਨੂੰ ਕਹਿਣਾ ਚਾਹਣਾ ਤੂੰ ਇਹਦੇ ਘਰੇ ਆਉਣ ਨੂੰ ਰਹਿਂਦਿਆ ਕਰ ਇੰਨੀ ਤਾਂ ਪਿੰਕੀ ਮੋਗਿਆਲੀ ਨਹੀਂ ਬਦਨਾਮ ਹੋਈ ਜਿੰਨੀ ਤੂੰ ਹੋ ਜਾਏਂਗੀ अच्छा कमल भाभी स्कूटररी ਵੀ ਚਲਾ ਲੈਂਦੀ ਆ ਇੱਕ ਤਾਂ ਜਿੱਡੀ ਕੁ ਹਾਈਟ ਆ ਪਤਾ ਵੀ ਲੱਗਦਾ ਪਿਆ ਸਕੂਟਰਰੀ ਬੈ ਕੇ ਚਲਾਈ ਜਾਂਦੀ ਆ ਕਿ ਖੜ ਕੇ ਚਲਾਈ ਜਾਂਦੀ ਆ ਗਾ ਜੀ ਹੁਣ ਅਸੀਂ ਅੰਟੀ ਨੂੰ ਸੀਨੇ ਦਿੱਤੀ ਆ ਆਓ ਅੰਟੀ ਆਂਟੀ ਕੋਲੋਂ ਵੀ ਸਪਾਈ ਕਰ ਲੈਣੇ ਮੈਂ ਲੋਰ ਨਹੀਂ ਕਰਦਾ ਕੋਈ ਜਦੋਂ ਤੱਕ ਬੰਦੂ ਦੇਖ ਲਓ ਵੱਡੀ ਮੈਡਮ ਦੇ ਸੰਸਕਾਰ ਉਹ ਵਿਚਾਰੀ ਮਾਤਾ ਨੂੰ ਨਾ ਕੋਈ ਸਸਰੀ ਕਾਲ ਨਾ ਰਾਮ ਰਾਮ ਸਿੱਧਾ ਜਾ ਕੇ ਸੂਟ ਕਦੋਂ ਦੇਵੋਗੇ ਓਏ ਪਹਿਲਾਂ ਉਹਨੂੰ ਸੂਟ ਫੜਾਤਾ ਦੇ ਫੇਰ ਹੀ ਦਊਗੀ ਓ ਯਾਰ ਜੈਸਾ ਉਹਨਾਂ ਦੀ ਹਾਈਟ ਦੀ ਗਰੋਥ ਨਹੀਂ ਹੋਈ ਨਾ ਉਸੇ ਤਰ੍ਹਾਂ ਇਹਦੇ ਦਿਮਾਗ ਦੀ ਗਰੋਥ ਵੀ ਨਹੀਂ ਹੋਈ ਮੈਂ ਵੀ ਕਿਹਾ ਸਕੂਟਰੀ ਚਲਾ ਕੇ ਵਹ ਲੈਂਦੀ ਆ ਇਹਦੇ ਪੈਰਾਂ ਵਾਂਲ ਦੇਖੋ 2 2 ਫੁੱਟ ਦੀ ਤਾਂ ਹੀਲ ਪਾ ਰੱਖੀਆਂ ਨੇ ਔਰ ਦੇਵ ਜੀ ਨੇ ਇੱਕ ਸਰਪ੍ਰਾਈਜ਼ ਮੈਂ ਪਲਾਨ ਕੀਤਾ ਸ਼ਾਮ ਨੂੰ ਬਣੇ ਰਿਹਾ ਵਲੌਗ ਦੇ ਨਾਲ ਤੁਹਾਨੂੰ ਮੈਂ ਅੱਗੇ-ਅੱਗੇ ਦੱਸਦੀ ਆ ਹਾਂ ਯਾਰ ਆਹ ਵਲੌਗ ਤਾਂ ਇਹਦਾ ਵਾਕ ਹੀ ਕੈਂਡ ਸੀ ਓ ਯਾਰ ਇਹਨੇ ਆਪਦੇ ਘਰ ਵਾਲਿਆਂ ਨੂੰ ਸਰਪ੍ਰਾਈਜ਼ ਦੇਣ ਲਈ ਬਾਥਰੂਮ ਦੇ ਵਿੱਚ ਬੰਦ ਕਰਤਾ ਤੇ ਫਿਰ ਉਹਨੇ ਚੰਗੀਆਂ ਕੱਡੀਆਂ ਗਾਲਾਂ ਆ ਦੇਖੋ ਦੋ ਮਿੰਟ ਰੁਕ ਜਾ ਬੱਸ ਦੋ ਮਿੰਟ ਰੁਕ ਜਾ ਪਲੀਜ਼ ਦੋ ਮਿੰਟ ਦੋ ਮਿੰਟ ਬਾਹਰ ਕਿੱਧਰ ਤੂੰ ਨੂੰ ਉੱਪਰ ਆਓ ਪਲੀਜ਼ ਪਈ ਉੱਪਰ ਆ ਲੋ ਪਗਲ ਤੂੰ ਉੱਪਰ ਤੂੰ ਬਾਹਰ ਮੈਂ ਕਿਹਾ ਤੈਨੂੰ ਅੰਡਰ ਬੰਦ ਕਰ ਰਹੀ ਨਾ ਫਿਰ ਓਏ ਹੁਣ ਦਿਖਾਇਆ ਚੋਬਰ ਨੇ ਆਪ ਦਾ ਅਸਲੀ ਰੂਪ ਉਹ ਕਮਲ ਭਾਬੀ ਤੂੰ ਇਹੋ ਜੇ ਸਰਪ੍ਰਾਈਜ਼ ਦੇਣ ਨੂੰ ਰਹਿਣ ਦਿਆ ਕਰ ਖਾਣੀ ਤੇਰੇ ਘਰ ਆਲਾ ਇਹੋ ਜਿਹਾ ਸਰਪ੍ਰਾਈਜ਼ ਲੈਣ ਆਲਾ ਨਾਲੇ ਇਹ ਸਭ ਨਾ ਟੀਵੀ ਸੀਰੀਅਲ ਚ ਵਧੀਆ ਲੱਗਦਾ ਰੀਅਲ ਲਾਈਫ ਚ ਨਹੀਂ ਓਏ ਉਹ ਤਾਂ ਤੇਰੀ ਕਿਸਮਤ ਚੰਗੀ ਸੀ ਘਰੇ ਰਿਸ਼ਤੇਦਾਰ ਆਏ ਸੀ ਨਹੀਂ ਤਾਂ ਐਨੇ ਤੇਰੀ ਚੰਗੀ ਕੁੱਤੇ ਖਾਣੀ ਕਰਨੀ ਸੀ ਮੈਨੂੰ ਇਹੀ ਚੀਜ਼ ਦਾ ਡਰ ਸੀ ਜੋ ਹੋ ਰਿਹਾ ਵਾ ਹਰ ਵਾਰ ਹਰ ਸਾਲ ਤੁਸੀਂ ਇਦਾਂ ਹੀ ਕਰਦੇ ਉੱਪਰ ਚੱਲ ਜਾਓ ਬਸ ਤੁਸੀਂ ਜਾ ਸਾਰਿਆਂ ਦਾ ਸਾਥ ਛੜਿਆ ਹੋਇਆ ਮੇਰਾ ਜਦੋਂ ਦਿਖਾਤਾ ਨਾ ਕਮਲ ਨੇ ਆਜਾ ਅਸਲੀ ਰੂਪ ਕਰਦੀ ਨਾ ਬੋਲਤੀ ਬੰਦ ਵਿਚਾਰੇ ਦੀ ਉਹ ਯਾਰ ਵਿਚਾਰੇ ਗੈਸਟ ਵੀ ਦੇਖੋ ਕਿਵੇਂ ਸਹਮੇ ਪਿਆ ਉਹ ਵੀ ਸੋਚਦੇ ਹੋਣਗੇ ਅਸੀਂ ਇਹਨਾਂ ਦਾ ਜਨਮ ਦਿਨ ਸੈਲੀਬ੍ਰੇਟ ਕਰਨਾ ਆ ਕਿ ਇਹਨਾਂ ਦਾ ਕੰਜਰਕੁਲੇਸ਼ ਦੇਖਣਾ ਆ ਓਏ ਇਹ ਵੀ ਗਾਲਾਂ ਖਾਂ ਲਈ ਕੋਈ ਕਸਰ ਨਹੀਂ ਛੱਡਦੀ ਓਏ ਤੂੰ ਦੀਆਂ ਥੱਲਿਆ ਕੱਖਾਂ ਬੰਦ ਦਿੰਦੀ ਹੋਰ ਜੇ ਪੋੜੀਆਂ ਤੋਂ ਡੇਗਿਆ ਲੱਤਾਂ ਟੁੱਟ ਗਈ ਨਾ ਉਹਨੇ ਫਿਰ ਪਿਛਲੇ ਸਾਲ ਵਾਲੀ ਵੀਡੀਓ ਤਰ੍ਹਾਂ ਤੇਰਾ ਹਾਲ ਕਰਨਾ। ਓ ਨੋ ਨੋ। ਚੱਕੇ ਨਾ ਹੁਣ ਪ੍ਰਾਂਤ ਚੋਂ ਬਾਹਰ ਹੋਣਾ। ਮੜੋ। ਮੜੋ। ਚਲ ਚੱਲੇ ਚਲ। ਨਹੀਂ ਕੋਈ ਫਾਇਦਾ ਹੈਗਾ ਦਿਖਾਵਾ ਕਰਨ ਦਾ, ਨਜਾਇਜ਼ ਪੈਸੇ ਲਾਉਣ ਦਾ। ਬਈ ਇਹੀ ਪੈਸਾ ਤੂੰ ਆਪਦੇ ਘਰ ਦੀਆਂ ਕੰਧਾਂ ਤੇ ਲਾ ਦਿੰਦੀ, ਕਿਵੇਂ ਸੀਮੈਂਟ ਉੱਤਰੀ ਜਾਂਦਾ। ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਤੂੰ ਘਰ ਦਾ ਰਾਸ਼ਨ ਲਿਆਉਂਦੀ ਕੋਈ ਆਟਾ ਲਿਆਉਂਦੀ ਤੇ ਸਾਰੇ ਪੈਸੇ ਇਹਨੇ ਇੱਧਰ ਲਾ ਦੇਆ ਤੇ ਹੁਣ ਦੇਖੋ ਸਰਕਾਰੀ ਕਣਕ ਲੈਣ ਲਈ ਕਿਵੇਂ ਗੱਟੇ ਇਕੱਠੇ ਕਰਦੇ ਪਿਆ ਆ ਆਜੂਗਾ 45 ਕਿਲੋ ਮਿਲਦੀ ਤੁਹਾਨੂੰ ਹੁਣ ਅਸੀਂ ਜਾ ਰਹੇ ਆ ਗਾਇਜ਼ ਕਣਕ ਲੈਣ ਕਿਉਂਕਿ ਕਣਕ ਡਿਪੋ ਤੇ ਆ ਚੁੱਕੀ ਆ ਸਭ ਦੇਖ ਲਓ ਉਹ ਯਾਰ ਜੇ ਪੈਸੇ ਨਹੀਂ ਹੈਗੇ ਸੀ ਤਾਂ ਕੀ ਲੋਡ ਸੀ ਦਿਖਾਵਾ ਕਰਨ ਦੀ ਸ਼ੁਰਲੇ ਢੋਂਦੀ ਓਏ ਹੁਣ ਕਿਵੇਂ ਸਰਕਾਰੀ ਕਣਕ ਲਈ ਤਰਲੇ ਮਾਰੀ ਜਾਂਦੇ ਆ ਚਲੋ ਛੱਡੋ ਯਾਰ ਹੁਣ ਆਪਾਂ ਜੈਸਮਿਨ ਮਾਲ ਦੇ ਮੁੱਦੇ ਤੇ ਚੱਲਦੇ ਆ ਪੁੱਛਿਆ ਜੀ ਅੱਜ ਫਾਦਰਸਡੇ ਪਰ ਕੇਕ ਕਟਿੰਗ ਕਰਾਉਣ ਪਈ। ਇੱਧਰ ਬੈਠੇ ਸਾਡੇ ਦੋ ਦੋ ਫਾਦਰ ਸਾਹਿਬ। ਮੇਰਾ ਜੀ ਹੈ। ਦੇਖ ਲਓ ਜੈਸਮਿਨ ਮਨਾਉਂਦੀ ਪਈ ਫਾਦਰਡੇ। ਲੋਕਾਂ ਦੇ ਇੱਕ ਫਾਦਰ ਹੁੰਦੇ ਆ ਇਹ ਦੋ ਦੋ ਬਣਾਈ ਬੈਠੀ ਆ। ਉਹ ਤੋਂ ਫਾਦਰ ਵੀ ਪਤਾ ਨਹੀਂ ਕਿੱਥੋਂ ਖਿੱਚ-ਖੁੱੱਚ ਕੇ ਲਿਆਈ ਆ। ਕਿਹੜਾ ਨਸ਼ਾ ਕਰਾ ਕੇ ਲਿਆਈ ਆ। ਐ ਲਿਟ ਪਿਆ। ਪਰ ਨਾਲੇ ਯਾਰ ਮੈਂ ਇੱਕ ਗੱਲ ਤੋਂ ਹੈਰਾਨ ਆ ਵੀ ਜਿਹੜਾ ਇਹਦਾ ਚਾਚਾ ਸੀ ਜਾਨਮਾਲ ਬਲੌਗਰ ਵੀ ਉਹਨੂੰ ਪੁਲਿਸ ਨੇ ਚੱਕ ਲਿਆ ਵੀ ਉਹਦੇ ਪਾਕਿਸਤਾਨ ਨਾਲ ਲਿੰਕ ਸੀ ਇਹਨਾਂ ਨੂੰ ਉਹਦੀ ਕੋਈ ਟੈਨਸ਼ਨ ਨਹੀਂ ਇਹ ਓ ਵੀ ਵਲੌਗ ਬਣਾਈ ਜਾਂਦੀ ਆ ਫਾਦਰਡੇ ਮਣਾਈ ਜਾਂਦੀ ਆ ਚਲੋ ਆਪਾਂ ਵੀ ਫਰ ਕਿਉਂ ਟੈਨਸ਼ਨ ਲਈਏ ਆਪਾਂ ਹੁਣ ਇਹਦੀ ਅਗਲੀ ਵੀਡੀਓ ਦੇਖਦੇ ਆ ਕੋਕਾ ਪਾਉਂਦੀ ਦੀ ਆਹ ਦੇਖੋ ਆਹ ਆ ਗਈ ਕਿੰਨਾ ਚਿਰ ਹੋ ਗਿਆ ਪਤੰਦਰਾ ਆ ਕਿਹੜੇ ਹਿਸਾਬ ਨਾਲ ਕੋਕਾ ਪਾਈਏ ਨਾ ਤੂੰ ਨਾਸਾਂ ਜੰਗਲੀਆਂ ਪਸਾ ਕੇ ਉਹ ਕੋਕੇ ਦਾ ਪਤਾ ਨਹੀਂ ਪੈਣਾ ਕਿ ਨਹੀਂ ਜਿਹੜੇ ਹਿਸਾਬ ਨਾਲ ਤੂੰ ਉਂਗਲ ਜੀ ਪਸਾਰ ਰੱਖੀ ਹੈ ਨਾ ਸਾਰਾ ਮਟੀਰੀਅਲ ਤੇਰੀ ਉਂਗਲ ਤੇ ਜ਼ਰੂਰ ਲੱਗ ਗਿਆ ਨਾ ਕਿਆ ਦੀਦੀ ਮੇਰੇ ਨਾਲ ਜੇ ਤੂੰ ਪਾ ਦੇ ਅਸੀਂ ਮੇਰਾ ਤਾਂ ਜਿਗਰਾ ਹੀ ਹੈ ਨਹੀਂ ਪਾਉਣ ਵਾਸਤੇ ਉਹ ਲੈ ਕਹਿੰਦੇ ਦੀਦੀ ਤੂੰ ਪਾ ਦੇ ਉਹਨੇ ਗੱਲ ਹੀ ਟਾਲ ਦਿੱਤੀ ਕਿ ਨਹੀਂ ਮੇਰਾ ਤਾਂ ਜਿਗਰਾ ਹੀ ਹੈ ਨਹੀਂ ਪਾਉਣ ਵਾਸਤੇ ਓਏ ਹੁਣ ਉਹ ਵਿਚਾਰੀ ਕੀ ਕਵੇ ਤੇਰੀਆਂ ਭੈੜੀਆਂ ਨਾਸਾਂ ਜੰਗਲਾਂ ਕੌਣ ਪਾਵੇ ਨਲੇ ਮੇ ਉਹ ਭੈਣ ਨੂੰ ਕਹਿਣਾ ਚਾਹਣਾ ਜੇ ਤੂੰ ਉਂਗਲ ਨਹੀਂ ਪਾਉਣਾ ਚਾਹੁੰਦੀ ਵੈਸੇ ਵੀ ਇਹਦੀਆਂ ਨਾਸਾਂ ਐਡੀਆਂ ਚੌੜੀਆਂ ਤੂੰ ਵੇਲ ਦੇ ਨਾਲ ਪਾਦੀ ਕੋਕਾਂ ਹਾਂਜੀ 9 ਵਜੇ ਆਪਣੀ ਟ੍ਰੇਨ ਚੱਲ ਪਈ ਬਾਂਦਰਾ ਤੋਂ ਬਾਂਦਰਾ ਤੋਂ ਚੱਲੀ ਤੇ ਵਿੱਚ ਬਾਂਦਰੀ ਬਹਿ ਗਿਆ 250 ਰੁਪਏ ਸਿਰਫ ਰਾਤ ਆਪਾਂ ਕਿੰਨੇ ਕਰੋੜੇ ਦਿੱਤੇ ਸੀ ਓਏ ਜੀ ਦੋ ਵੀ ਪਰੌਂਠੇ ਲੈ ਕੇ ਆਈਏ ਕੁਛ ਕੋਹੇ ਸੀ ਤੇ ਇੰਨੇ ਬਟਰ ਟਿੱਕੀ ਥੋੜੀ ਦਹੀਂ ਤੇ ਇੱਕ ਗੁਲਾਬ ਜਾਮਨ ਇੱਕ ਗੁਲਾਬ ਜਾਮਨ ਸਾਢੇ ਹਣ ਦੋ ਪਰੌਂਠੇ ਨਾਲ ਸੀ ਸੁਣ ਲੋ ਇਹ ਲੂੰਬੜ ਮੂਏ ਦੀ ਗੱਲ ਆਖੇ ਟ੍ਰੇਨ ਚ ਖਾਣਾ ਮਹਿੰਗਾ 250 ਰੁਪਏ ਚ ਦੋ ਪਰੌਂਠੇ ਦਿੱਤੇ ਦਹੀਂ ਦਿੱਤੀ ਮੱਖਣ ਦੀ ਟਿੱਕੀ ਤੇ ਇੱਕ ਗੁਲਾਬ ਜਾਮਨ ਨਹੀਂ ਕੰਜਰਾ ਹੋਰ ਤੇਰੇ ਲਈ 250 ਰੁਪਏ ਚ ਲੰਗਰ ਲਾ ਦਿੰਦੇ ਉਹ ਫਿਰ ਮੈਂ ਹੁਣ ਭਾਂਡੇ ਮੰਝਣਾ ਕਰਿਆ ਪਾਂਡੇ ਮਾਂ ਦੇ ਮਾਂ ਦੇ ਸਿੱਕਦੇ ਮੰਜ ਮੰਜ ਨਹੀਂ ਨਹੀਂ ਆਪਦੇ ਘਰ ਦੇ ਕੰਮਾਂ 'ਚ ਸ਼ਰਮ ਨਹੀਂ ਕਰਨੀ ਚਾਹੀਦੀ ਕੰਮ ਤਾਂ ਕੰਮ ਹੀ ਹੁੰਦੇ ਆ ਵਿਚਾਰਾ ਕਿੱਥੇ ਕਰਕੇ ਲਿਆਇਆ ਸੀਗਾ ਫਿਰ ਮੈਂ ਮੇਰਾ ਜ਼ਮੀਰ ਨਹੀਂ ਮੰਨਦਾ ਮੇਰੇ ਘਰਾਂ ਦੇ ਭਾਂਡੇ ਵੀ ਸੁਣ ਲੋ ਨੂਰ ਦੀ ਮਾਂ ਦੀ ਗੱਲ ਆਖੇ ਭਾਂਡੇ ਮੰਜਵਾਨ ਲਈ ਮੇਰਾ ਜ਼ਮੀਰ ਨਹੀਂ ਮੰਨਦਾ ਤੇ ਉਹ ਕੰਜਰ ਦਾ ਜ਼ਮੀਰ ਮੰਨਦਾ ਕਿ ਜਦੋਂ ਲੋਕਾਂ ਅੱਗੇ ਤੈਨੂੰ ਸ਼ਰਿਆਮ ਨਹਾਉਂਦੀ ਦਿਖਾਉਂਦਾ ਆਖੇ ਘਰ ਦੇ ਕੰਮਾਂ 'ਚ ਸ਼ਰਮ ਨਹੀਂ ਕਰਨੀ ਚਾਹੀਦੀ ਉਹ ਕੰਜੜਾ ਘਰ ਦੇ ਕੰਮਾਂ 'ਚ ਨਹੀਂ ਸ਼ਰਮ ਕਰਨੀ ਚਾਹੀਦੀ ਪਰ ਵੀਡੀਓ ਬਣਾਉਣ ਲੱਗੇ ਤਾਂ ਸ਼ਰਮ ਕਰ ਲਿਆ ਕਰ ਕਿਉਂ ਲੋਕਾਂ ਤੋਂ ਗਾਲਾਂ ਖਾਂਦਾ ਰਹਿਣਾ ਇਹ ਪਤਾ ਨਹੀਂ ਸਾਲੇ ਕਿਹੜੇ ਗ੍ਰਹਿ ਤੋਂ ਆਇਆ ਨਾ ਇਹਨਾਂ ਨੂੰ ਕੋਈ ਬੋਲਣ ਦਾ ਵੱਲ ਨਾ ਇਹਨਾਂ ਨੂੰ ਰਹਿਣ ਸਹਿਣ ਦਾ ਵੱਲ ਤੇ ਨਾ ਹੀ ਇਹਨਾਂ ਨੂੰ ਖਾਣ ਦਾ ਵੱਲ ਆਹ ਦੇਖੋ ਕਿਵੇਂ ਖਾਂਦੇ ਆ ਸਬਜ਼ੀ ਟੈਸਟ ਕਰ ਲਈ ਨੂਰ ਵਾਸਤੇ ਵੀ ਨੂਨ ਮੇਥ ਸਹੀ ਹੈ ਕਿ ਨਹੀਂ ਸਹੀ ਓ ਸਾਲਾ ਇਹ ਕਿਹੜਾ ਤਰੀਕਾ ਖਾਂਦਾ ਉਹ ਇੰਨਾ ਚਵਰ ਚਵਰ ਤਾਂ ਮੱਝ ਵੀ ਨਹੀਂ ਕਰਦੀ ਜਿੰਨਾ ਇਹ ਦੋਵੇਂ ਕਰਦੇ ਆ ਉਹ ਯਾਰ ਇੰਨਾ ਦੋਵਾਂ ਦੀ ਬੁਥੀ ਦੇਖ ਕੇ ਨਾ ਮੇਰੇ ਮੂੰਹੋਂ ਬਸ ਇੱਕੋ ਹੀ ਗੱਲ ਨਿਕਲਦੀ ਆ ਮਾਰ ਸਾਲੇ ਕਾ ਖੋਪੜੀ ਤੋੜ ਦੇ ਖੋਪੜੀ ਤੋੜ ਸਾਲੇ ਕਾ ਅਬੇ ਇਹੋ ਜੀ ਮੌਤ ਹੋਵੇ ਅਮਾਰਾ ਤਾਂ ਪਾਲ ਮੈਰੋ ਨੂੰ ਜਿੱਦਾਂ ਮੇਰੀ ਕੁੜੀ ਨੂੰ ਤੜਪਾ ਤੜਪਾ ਕੇ ਨੇ ਮਾਰਿਆ ਇਸ ਤੋ ਵੀ ਵੱਤਰ ਮੌਤ ਇਹਨੂੰ ਹੋਵੇ ਉਹ ਯਾਰ ਮੰਨਿਆ ਮਾਂ ਨੂੰ ਬੱਚਾਂ ਦੀ ਮੌਦਾ ਦੁੱਖ ਹੁੰਦਾ ਪਰ ਮਾਤਾ ਤੂੰ ਕੈਮਰੇ ਗੇ ਇਹ ਵੀ ਦੱਸ ਜਹੋ ਜੇ ਤੇਰੀ ਕੁੜੀ ਦੇ ਲੱਛਣ ਸੀ ਤੇ ਨਾਲੇ ਅੱਜ ਤੂੰ ਕੈਮਰੇ ਅੱਗੇ ਆ ਕੇ ਆਪਣੀਆਂ ਦਲੀਲਾਂ ਰੱਖਣ ਲੱਗ ਗਈਆਂ ਤੇ ਨਹੀਂ ਉਦੋਂ ਤੂੰ ਕਿੱਥੇ ਗਈ ਸੀ ਜਦੋਂ ਉਹਨੂੰ 50 ਵਾਰ ਸਮਝਾਇਆ ਸੀ ਇਹੋ ਜੇ ਲੱਛਣ ਨਾ ਕਰ ਨਾ ਕਰ ਤੇ ਹੁਣ ਤੂੰ ਕੈਮਰੇ ਅੱਗੇ ਆ ਕੇ ਇਹ ਹੋ ਗਿਆ ਉਹ ਹੋ ਗਿਆ ਕਰੀ ਨਹੀਂ ਐ ਤੇ ਉਹੋ ਜਿਹਾ ਕੈਮਰਾਮੈਨ ਜਿਹੜਾ ਮੂੰਹ ਚੱਕ ਕੇ ਉੱਥੇ ਪਹੁੰਚ ਗਿਆ ਆਪਦੇ ਬੰਦਿਆਂ ਦੀਆਂ ਬੁਰਾਈਆਂ ਸੁਣੀ ਜਾਂਦਾ ਨਾਲੇ ਮਾਤਾ ਹੁਣ ਤੂੰ ਇਸ ਮੁੱਦੇ ਤੇ ਮਿੱਟੀ ਪਾ ਕੋਛ ਨਹੀਂ ਹੋਣ ਲੱਗਿਆ ਹੁਣ ਅਪਸ਼ਟਾਇਆ ਕਿਆ ਫਾਇਦਾ ਜਬ ਚਿੜੀਆ ਚੁੱਕੀ ਖੇਤ ਮੇਰੇ ਕ ਵੀ ਬੋਲ ਰਹਾਤਾ ਮਾਤਾ ਆਪ ਵੀ ਚਲੋ ਨਾਲੇ ਚਲੋ ਤੁਹਾਨੂੰ ਹਸਪੀਟਲ ਤੇ ਐਡਮਿਟ ਕਰਾ ਦੂੰਗਾ ਸਾਡਾ ਚੰਗੀ ਤਰ੍ਹਾਂ ਇਲਾਜ ਕਰਾ ਦੂੰਗਾ ਹੋ ਮਾਤਾ ਚੰਗੀ ਰਾਗੀ ਤੂੰ ਨਹੀਂ ਗਈ ਤੇਰੀ ਕੁੜੀ ਨੂੰ ਵੀ ਆਹੀ ਕਹਿ ਕੇ ਬੁਲਾਇਆ ਸੀ ਕਿ ਆ ਜਾ ਗੱਡੀ ਦੀ ਸਰਵਿਸ ਕਰਾ ਦਿੰਨੇ ਆ ਤੇ ਉਹਦੀ ਸਰਵਿਸ ਹੀ ਕਰਤੀ ਤੇ ਤੈਨੂੰ ਵੀ ਕਿਹਾ ਆ ਜਾ ਐਡਮਿਟ ਕਰਾ ਦਿੰਨੇ ਤੇਰਾ ਲਾਇਕ ਕਰਾ ਦਿੰਨੇ ਆ ਤੇਰਾ ਵੀ ਚੰਗੇ ਲਾਇਕ ਕਰਾ ਦੇਣਾ ਸੀ ਤੇਰੀ ਕੁੜੀ ਨਾਲ ਪਹਿਲਾਂ ਤੂੰ ਪਿਆਰੀ ਹੋ ਜਾਣੀ ਸਿਰਬ ਨੂੰ ਕਹਿੰਦੇ ਆ ਨਾ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ ਕੰਮ ਗਲਤ ਨਹੀਂ ਆਪ ਲੋਗ ਗਲਤ ਸਮਝ ਰਹੇ ਆਵੇਂ ਹਮ ਗਲਤ ਨਹੀਂ ਹਮਾਰੇ ਨਾਮ ਪਰ ਫੇਰ ਮਤ ਜੀ ਜੇ ਹਮੇ ਗਲਤ ਮਤ ਕੀ ਆ ਦੇਖ ਲੋ ਬੇਸ਼ਰਮ ਭੈਣਾਂ ਨੂੰ ਤਿੰਨ ਜੰਮੀਆਂ ਤੇ ਤਿੰਨੋ ਹੀ ਨਕਮੀਆਂ ਇੰਨਾ ਗੰਦ ਪਾਇਆ ਨਾ ਇਹਨਾਂ ਨੇ ਸੋਸ਼ਲ ਮੀਡੀਆ ਤੇ ਜਦੋਂ ਇਹਨਾਂ ਨੂੰ ਰੋਕਿਆ ਗਿਆ ਵੀ ਤੁਸੀਂ ਗੰਦ ਨਾ ਪਾਓ ਜਦੋਂ ਇਹਨਾਂ ਨੂੰ ਧਮਕਾਇਆ ਗਿਆ ਤਾਂ ਹੁਣ ਇਹ ਬਿਆਨ ਦੀਆਂ ਦਿੰਦੀਆਂ ਵੀ ਅਸੀਂ ਸੁਸਾਇਡ ਕਰਾਂਗੀਆਂ ਸਾਰੀ ਦੁਨੀਆ ਦਾ ਨਾਮ ਲਾਵਾਂਈਆਂ ਤੇ ਇਹਨਾਂ ਦੀਆਂ ਗੱਲ ਸੁਣੋ ਪਹਿਲਾਂ ਕੰਮ ਕਰ ਲੈਂਗੇ ਸੁਸਾਇਡ ਹਮ ਜੀ ਨਹੀਂ ਦਿਆਗਾ ਇਹਨਾਂ ਨੇ ਹਮ ਪਰ ਗਲਤ ਇਲਜ਼ਾਮ ਲਗਾਏ ਆ ਕਿ ਆਪ ਲੋਗ ਅਡਲਟ ਵੀਡੀਓ ਬਣਾਤੇ ਹਮਨੇ ਕੋਈ ਅਡਲਟ ਵੀਡੀਓ ਨਹੀਂ ਬਣਾਈ ਸਿੰਪਲ ਵੀਡੀਓ ਬਣਾਦੇ ਹਾਂ ਇਸ ਤਰ੍ਹਾਂ ਆਪ ਬਸ ਟਾਈਟ ਕੱਪੜੇ ਤੇ ਕੱਪੜੇ ਟਾਈਟ ਦੇ ਪਰ ਹਮਨੇ ਕੱਪੜੇ ਢਾਲੇ ਹੋਏ ਔਰ ਟਾਇਟ ਕੱਪੜਿਆਂ ਚ ਸਿੰਪਲ ਵੀਡੀਓ ਕਿਹੜੀ ਹੋਗੀ ਓਏ ਐਵੇਂ ਪੁਕਾਈ ਮਾਰੀ ਜਾਂਦੀਆਂ ਹੁਣ ਓ ਤੁਸੀਂ ਇਹਨਾਂ ਦੀ ਪ੍ਰੋਫਾਈਲ ਚ ਜਾ ਕੇ ਚੈੱਕ ਕਰੋ ਇਹਨਾਂ ਨੇ ਤਿੰਨੇ ਭੈਣਾਂ ਨੇ ਇੰਨਾ ਗੰਦਪਾ ਰੱਖਿਆ ਸੀ ਨਾ ਤੁਸੀਂ ਤਾਂ ਆਪ ਕਹੋਗੇ ਵੀ ਕਮਲ ਕੌਰ ਤੋਂ ਪਹਿਲਾਂ ਇਹਨਾਂ ਦੇ ਗੋਲੀ ਵੱਜਣੀ ਚਾਹੀਦੀ ਸੀ ਤੇ ਇਹਨਾਂ ਦੀ ਹਾਲੇ ਹੋਰ ਵੀ ਅੱਗੇ ਗੱਲ ਸੁਣੋ ਅਗਰ ਅਸੀਂ ਮਰ ਗਏ ਅਬ ਤਾਂ ਇਸ ਦੀ ਜ਼ਿੰਮੇਵਾਰ ਪੂਰੀ ਦੁਨੀਆ ਹੋਗੀ ਪੂਰਾ ਗੰਦਲੀ ਹੋਗਾ ਪੂਰਾ ਨੁਇਏ ਹੋਗਾ ਅੰਨੀਏ ਪੀਲੀ ਸੋਗੀ ਤੇਰੇ ਵਿੱਚ ਸਰਪੰਚ ਹੋ ਪੁਲੀ ਉਸ ਬਾਨੀ ਹੋ ਓਏ ਤੁਸੀਂ ਮਰੋ ਤਾਂ ਸਹੀ ਤੁਹਾਡੀ ਮੌਤ ਦੀ ਜ਼ਿੰਮੇਵਾਰੀ ਲੈਣ ਲਈ ਸਾਰੀ ਦੁਨੀਆ ਹੀ ਤਿਆਰ ਆ। ਓ ਚਲੋ ਕਿਸੇ ਬਹਾਨੇ ਗੰਦ ਤਾਂ ਖਤਮ ਹੋਊ ਆ। ਓ ਯਾਰ ਕਹਿੰਦੇ ਆ ਨਾ ਜੇ ਖੇਤ ਨੂੰ ਬਚਾਉਣਾ ਹੋਵੇ ਨਾ ਇੱਕ ਕਾਂ ਨੂੰ ਮਾਰ ਕੇ ਟੰਗਣਾ ਹੀ ਪੈਂਦਾ ਤਾਂ ਫਿਰ ਦੂਜੇ ਕਾਂ ਖੇਚਣੀ ਵੜਦੇ। ਹੁਣ ਦੇਖੋ ਕਿਵੇਂ ਕੰਮ ਦੀਆਂ ਫਿਰਦੀਆਂ। ਓ ਯਾਰ ਹੁਣ ਤਾਂ ਸਰਕਾਰ ਨੇ ਵੀ ਰੂਲ ਬਣਾਤਾ ਜੋ ਸੋਸ਼ਲ ਮੀਡੀਆ ਤੇ ਗੰਦ ਪਾਊ ਆ। ਉਦੇਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਸੋਸ਼ਲ ਮੀਡੀਆ ਤੇ ਲੈਕਚਰ ਕੰਟੈਂਟ ਤੇ ਰੋਕ ਲਗਾਉਣ ਦੀ ਹਦਾਇਤ ਜਾਰੀ ਕੀਤੀ ਗਈ ਹੈ ਚਾਈਲਡ ਕਮਿਸ਼ਨ ਵੱਲੋਂ ਚਾਈਲਡ ਕਮਿਸ਼ਨ ਨੇ ਸਾਈਬਰ ਸੈਲ ਨੂੰ ਜਾਰੀ ਨੋਟਿਸ ਜਾਰੀ ਕੀਤਾ ਹੈ